ਮਗਰੇ ਸਬਜ਼ੀ ਵੀ ਬਣਾ ਹੀ ਲਵਾਂ, ਕਿੱਥੇ ਪਰਛਾਵਾਂ ਚਲ ਗਿਆ, ਪਤਾ ਨਹੀਂ ਉਹਨਾਂ ਨੇ ਕਿਹੜੇ ਵੇਲੇ ਆਉਣਾ ਵਾ। ਇਹਨਾਂ ਨੀ ਵੀ ਜੇ ਮੁੜ ਜੀਏ ਵੀ ਘਰ ਕੱਲੀ ਡਈ ਆ ਤੇ ਚੌਵਾਂ ਜੀਆਂ ਦੀਆਂ ਰੋਟੀਆਂ ਪੱਕਣੀਆਂ ਵਾ, ਜਿੱਥੇ ਜਾਂਦੀਆਂ ਬਹਿ ਹੀ ਜਾਂਦੀਆਂ ਵਾ।
ਉੱਠੀਏ ਮਨਾ ਵੇਖ- ਵੇਖਾਂ ਹਵੇਲੀ ਦਾ ਹਾਲ, ਮਾਲ ਡੰਗਰ ਦਾ ਵੀ ਪਤਾ ਨਹੀਂ ਕੀ ਹਾਲ ਆ ਤੇ ਕੀ ਨਹੀਂ। ਜਾ ਕੇ ਵੇ- ਵੇਖਾਂ ਉਹਨਾਂ ਦਾ ਕੀ ਆ। ਕ- ਕਈ ਦਿਨ ਹੋ ਗਏ ਆ, ਮੈਂ ਵੇਖਿਆ ਹੀ ਨਹੀਂ ਇਹਨਾਂ ਡੰਗਰਾਂ ਵੱਲ ਤੇ ਕਦੀ।
ਨਾ ਤੋੜ ਹਾਂ, ਸਾਡਾ ਫੁੱਲ ਖਰਾਬ ਕਰੇਂਗੀ। ਉਹ ਘਾਹ ਪੁੱਟ, ਨਾਲੇ ਜੇ ਮੇਰੀ ਮੰਮੀ ਨੇ ਕੱਖ ਕਿਹਾ, ਫਿਰ ਤੇਰੀ ਮੰਮੀ ਨੇ ਗਲ ਪੈ ਜਾਣਾ ਉਸੇ ਵੇਲੇ, ਟਾਈਮ ਵੀ ਨਹੀਂ ਲਾਉਂਦੀ ਮਾਸਾ।
ਤੇ ਮੇਰੀ ਮੰਮੀ ਨਹੀਂ ਲੜਦੀ, ਲੜਦੀ ਤੇ ਤੇਰੀ ਮੰਮੀ ਆ ਲੜਾਕੀ ਜੀ।
ਜਾ ਨੀ ਜਾ, ਨਾਲੇ ਤੈਨੂੰ ਰੋਟੀਆਂ ਖਵਾ ਲੈ ਤੇ ਨਾਲੇ ਗੱਲਾਂ ਕਰਦੇ ਜੇ।
ਹੂੰ, ਗੱਲਾਂ ਹੀ ਕਰਦੇ ਅਸੀਂ ਹਨਾ।
ਕੁੜੀ ਆ ਤੇ ਦੱਸ ਕਿਹੜੀ ਨਿਆਣੀ ਆ, ਟੀਵੀ ਲਾ ਕੇ ਤੇ ਬੈਠੀ ਆ। ਗਜਾਈ ਨੀ ਮਾਂ ਨੇ ਕੰਮ ਕਰਨਾ। ਮਾਵਾਂ ਧੀਆਂ ਜਾ ਕੇ ਉਧਰ ਬੈਠੀਆਂ ਵੀ ਤੁਸੀਂ ਆ ਜਾਓ, ਟਿਕਾਣਾ ਪੈ ਗਈਆਂ ਵਾ ਉਤੋਂ ਤੇ। ਚਾਰ ਦਿਨ ਹੋ ਗਏ ਮਾਂ ਨੂੰ ਆ ਕੇ ਬੈਠੀ ਨੂੰ, ਉਹਦਾ ਨੀ ਕਿਤੇ ਮੈਨੂੰ ਮਾਸਾ ਜਿੰਨਾ ਸੁੱਖ ਹੈਗਾ। ਲਾਗੋ ਚੱਲ ਬੰਦਾ ਸਬਜ਼ੀ ਚੀਰ ਦਿੰਦਾ ਵਾ, ਪਰ ਨਾ ਗਿੱਜੀ ਆ ਉਹਦੇ ਇੱਥੇ ਮਾਂ ਦੇ ਗੋਡੇ ਨਾਲ ਲਾ ਕੇ ਤੇ ਬੈਠੀ ਰਹਿੰਦੀ ਸਾਰੀ ਦਿਹਾੜੀ। ਬਸ ਗੱਲਾਂ ਹੀ ਆ ਇਹਨਾਂ ਕੋਲ ਤੇ, ਜਿੰਨੀਆਂ ਮਰਜ਼ੀ ਸੁਣ ਲਓ। ਮੇਰੇ ਵਰਗੀ ਇੱਥੇ ਚੁੱਲ੍ਹੇ ਨਾਲ ਲਾ ਛੱਡਦੀਆਂ ਵਾ ਤੇ ਅਜੇ ਵੀ ਕਵਲ ਮਾੜੀ ਆ। ਅਨੂ।
ਹਾਂਜੀ ਮੰਮੀ ਜੀ।
ਪੁੱਤ, ਤੂੰ ਕਿਹੜੇ ਵੇਲੇ ਦੀ ਟੀਵੀ ਵੇਖਣ ਡਈ ਆ? ਤੇ ਲਾਗੋਂ ਕੋਈ ਕੰਮ ਦੀ ਆਰ ਨੀ ਮਾਂ ਨੇ ਦੱਸੀ ਵੀ। ਮੈਂ ਕੱਲੀ ਨੇ ਸਬਜ਼ੀ ਚੀਰ ਵੀ ਲਈ, ਧਰ ਵੀ ਲਈ ਆ, ਚੱਲ ਨਿਆਣਾ ਲਾਗੋਂ ਕੋਈ ਭਾਂਡਾ ਫੜਾ ਦਿੰਦਾ ਵਾ, ਕੋਈ ਲੂਣਦਾਨੀ ਕੋਹ।
ਤੁਸੀਂ ਮੈਨੂੰ ਬਾਜ ਹੀ ਮਾਰ ਲੈਂਦੇ। ਚਲੋ ਹੁਣ ਕੋਈ ਗੱਲ ਨਹੀਂ, ਹੁਣ ਮੈਨੂੰ ਦੱਸ ਦਿਓ ਕਿਹੜਾ ਕੰਮ ਕਰਨਾ।
ਹੁਣ ਪੁੱਤ ਤੂੰ ਕਿਹੜਾ ਕੰਮ ਕਰਨਾ ਵਾ? ਸਬਜ਼ੀ ਤੇ ਮੈਂ ਧਰ ਆਈ ਆ ਤੇ ਆਟਾ ਤੈਨੂੰ ਅਜੇ ਉਹ ਨਹੀਂ ਗੁੰਨਣਾ ਆਉਂਦਾ ਹੋਣਾ, ਉਹ ਮੈਂ ਗੁੰਨ ਕੇ ਰੋਟੀਆਂ ਪਕਾ ਲੈਣੀਆਂ ਵਾ। ਪਰ ਧਿਆਨ ਰੱਖੀਦਾ ਹੁੰਦਾ ਵਾ, ਜਦੋਂ ਕੋਈ ਸਿਆਣਾ ਕੰਮ ਕਰਦਾ ਹੋਵੇ ਨਾ ਤੇ ਲਾਗੇ ਪੁੱਛੀਦਾ ਹੁੰਦਾ ਵਾ, ਫੇਰ ਹੀ ਕੰਮ ਦੀ ਜਾਂਚ ਆਉਣੀ ਤੈਨੂੰ ਵੀ। ਚੰਗਾ ਕਰਿਆ ਕਰ ਲਾਗੋਂ ਕੰਮ ਥੋੜਾ ਬਹੁਤਾ।
ਠੀਕ ਹੈ।
ਨਹੀਂ ਮੇਰੀ ਗੱਲ ਨਹੀਂ ਆ, ਚੱਲ ਮਾਂ ਲਾਗੋਂ ਵੀ ਥੋੜਾ ਬਹੁਤਾ ਨਿਆਣਾ ਹੱਥ ਵਟਾ ਦਿੰਦਾ ਵਾ।
ਵੇਖਾਂ ਅੱਜ ਕਈ ਦਿਨੀ ਮੈਂ ਹਵੇਲੀ ਵੜਿਆ, ਕੀ ਹਾਲ ਬਣਿਆ ਡੰਗਰਾਂ ਦਾ, ਧੁੱਪੇ ਸੜਨ ਡਏ ਆ। ਨਹੀਂ ਕਿਸੇ ਦਾ ਕੋਈ ਪੱਠਾ, ਨਹੀਂ ਕਿਤੇ ਦੱਥਾ, ਵੈੜ ਵਾ ਤੇ ਧੁੱਪੇ ਬੱਧੀ ਆ ਇਹਨਾਂ ਨੇ। ਹਮ, ਜੇ ਇੱਧਰ ਵਾ ਤੇ ਗੋਡੇ ਗੋਡੇ ਗੋਹਾ ਖਿਲਰਿਆ, ਕੀ ਕੋਈ ਪਤਾ ਹੀ ਨਹੀਂ ਇਹਨਾਂ ਨੂੰ ਕਿਤੇ ਕਹੇ ਦਾ। ਮੇਰੇ ਤੋਂ ਬਿਨਾਂ ਕਰਕੇ ਵੇਖੋ ਤੇ ਸਹੀ। ਕੁਤਰਿਆਂ ਦਾ ਕੀ ਫਾਇਦਾ, ਵੇਖ ਕਿੱਦਾਂ ਢੇਰ ਲਾਏ ਆ ਵੀ ਜੇ ਪਸ਼ੂਆਂ ਨੂੰ ਪਾਉਣੇ ਨਹੀਂ ਤੇ ਕਾਹਦੇ ਵਾਸਤੇ ਰੱਖੇ ਆ? ਆਪ ਖਾਣੇ ਇਹਨਾਂ ਨੇ।
ਨਾ ਕਿਤੇ ਮੁੰਡਾ ਵਾ ਤੇ ਉਹ ਨੀ ਆਵਾਜ਼ਾਂ ਆਵਾਜ਼ ਦਿੰਦਾ ਕਿਤੇ, ਉਹ ਭਾਵੇਂ ਸੌ ਆਵਾਜ਼ ਮਾਰ ਲਈਏ। ਨਾ ਮਾਂ ਨੇ ਕਰਨਾ ਕਰਨ ਦੇਣਾ ਕੁਛ ਤੇ ਨਾ ਆਪ ਕਰਨਾ ਇਹਨਾਂ ਨੇ। ਇਹਨਾਂ ਨੇ ਸਾਰੀ ਉਮਰ ਮੈਂ ਹੀ ਹੁਣ ਕਰ ਕਰਕੇ ਦੇਣਾ ਇਹਨਾਂ ਨੂੰ। ਓਏ ਅਭੀ, ਓਏ ਅਭੀ, ਅਭੀ ਓਏ, ਓਏ ਅਭੀ।
ਹਾਂ ਡੈਡੀ।
ਓਏ ਆ ਆ ਚੁੱਕ, ਮੇਰੇ ਕੋਲ ਨਹੀਂ ਪਾਈ ਪੈਂਦੇ ਹੁਣ।
ਅਜੇ ਹੁਣ ਇਹਦੇ ਪੱਠੇ ਪਾ ਕੇ ਗਿਆ ਵਾ।
ਉਹ ਪਏ ਤੇ ਆ ਆਪ ਖਾਣੇ ਆ।
ਇਹ ਤੇ ਚੱਲ ਹੁਣ ਜਿਹੜੇ ਕੁਤਰੇ ਗਏ ਠੀਕ ਵਾ, ਰਹਿਣ ਦੇ, ਸਵੇਰੇ ਪੈ ਜਾਣਗੇ। ਮਾਂ ਦੇ ਅੱਗੇ ਆਪਾਂ ਵੱਢ ਕੇ ਲਿਆਂਦੇ ਇੰਨੀ ਗਰਮੀ 'ਚ।
ਆਹ ਲਓ, ਮੇਰੇ ਕੋਲ ਨਹੀਂ ਪੈਂਦੇ, ਜੋ ਕ- ਹੁੰਦਾ ਤੁਹਾਡੇ ਕੋਲ ਕਰ ਲਿਆ ਕਰੋ।
ਆ ਠੀਕ ਆ, ਆ ਜਾ।
ਮੈਨੂੰ ਕਾਹਨੂੰ ਇੰਨਾ ਔਖਿਆ ਕੀਤਾ ਤੁਸੀਂ?
ਆ ਚੱਲੀਏ ਘਰ।
ਬਥੇਰਾ ਇਹਨਾਂ ਨੂੰ ਆਖਿਆ ਵੀ ਹੁਣ ਕਰਿਆ ਕਰੋ, ਇਹਨਾਂ ਦੇ ਇਹੋ ਹੀ ਮੇਰੇ ਤੇ ਅਹਿਸਾਨ ਕੀਤਾ।
ਮੰਮੀ ਕੱਲੀ ਡਈ ਆ, ਮੈਂ ਵੇਖਾਂ ਜਾ ਕੇ, ਜੇ ਕੋਈ ਕੰਮ ਹੈਗਾ ਤੇ ਕਰਾ ਹੀ ਦਿੰਨੀ ਉਹਦੇ ਨਾਲ।
ਤੂੰ ਕਿਹੜਾ ਕੰਮ ਕਰਾਉਣਾ ਵਾ? ਸਬਜ਼ੀ ਉਹਨੇ ਧਰ ਲਈ ਆ, ਤੂੰ ਇੱਧਰ ਕੰਮ ਕਰਾਉਣਾ। ਲਿੱਸੀ ਨਹੀਂ ਉਹ ਚੱਲੀ, ਉਹ ਕੰਮ ਕਰਦੀ।
ਚੱਲ ਕੋਈ ਨੀ, ਫੇਰ ਵੀ ਸ਼ਾਮਾਂ ਦਾ ਟਾਈਮ ਹੋਇਆ, ਛੇਤੀ ਹੋ ਜੂ।
ਏਦਾਂ ਕਰਦੀ ਆ, ਅੱਜ ਸਬਜ਼ੀ 'ਚ ਲੂਣ ਜ਼ਿਆਦਾ ਪਾਉਂਦੀ ਆ। ਇਹਨਾਂ ਨਾਲ ਮੂੰਹ ਨਹੀਂ ਹੁਣ ਬੁਰੀ ਬਣਨਾ ਮੈਂ, ਕਿਉਂਕਿ ਬਾਹਰ ਵਾਲਾ ਵੀ ਆਉਣ ਵਾਲਾ ਵਾ, ਤੇ ਜੇ ਮੈਂ ਇਹਨਾਂ ਸਾਹਮਣੇ ਮੂੰਹ ਬੁਰੀ ਬਣੀ ਨਾ, ਫਿਰ ਉਹਨੇ ਵੀ ਮੇਰਾ ਹੀ ਕਸੂਰ ਕੱਢਣਾ ਵਾ। ਹੁਣ ਵਿੱਚੇ ਵਿੱਚ ਹੀ ਕੰਮ ਚਲਾਉਣੀ ਆ, ਲੂਣ ਪਾਉਂਦੀ ਆ ਜ਼ਿਆਦਾ ਸਬਜ਼ੀ 'ਚ, ਐਵੇਂ ਇੰਨੀਆਂ ਰੋਟੀਆਂ ਚੌਣੇ ਦੀਆਂ ਪਕਾਉਂਦੀ ਰਹਿਨੀ ਆ। ਨਾਲੇ ਸਬਜ਼ੀ ਥੋੜੀ ਖਾਣਗੇ ਤੇ ਨਾਲੇ ਰੋਟੀਆਂ ਖਾਣਗੇ ਘੱਟ। ਓਹੋ ਹੋ, ਆਪਣੀ ਸਬਜ਼ੀ ਕੱਢ ਮਨਾ, ਫੇਰ ਹੀ ਲੂਣ ਪਾ। ਸਾਰੀ ਚ ਪਾਤਾ ਤੇ ਆਪ ਕਿੱਧਰ ਜਾਣਾ? ਚੱਲ ਸਰ ਜਾਣਾ ਮੇਰਾ ਤੇ ਅਭੀ ਦਾ। ਚੱਲ ਆਹ ਕੰਮ ਤੇ ਹੋ ਗਿਆ, ਖਾ ਲੋ ਹੁਣ ਸਵਾਦ ਲਾ ਲਾ ਸਬਜ਼ੀ। ਕੱਲੀ ਨੂੰ ਡਾਇਆ ਮੈਨੂੰ, ਆਜੋ ਹੁਣ ਪੱਕੀਆਂ ਤੇ ਬਹਿ ਜਾਓ।
ਤੇ ਇੰਨਾ ਸੇਕ ਵੱਜਦਾ ਈ, ਉਹ ਕਿੱਥੋਂ ਆਏ, ਲਾਗੋਂ ਤੇ ਆਏ ਆ।
ਉਹ ਤੇ ਗੱਲ ਵਾ, ਤਾਈਓ ਤੇ ਤੈਨੂੰ ਮੈਂ ਆਖਿਆ ਪਿਆਰ ਮਾਰਨਾ, ਪੱਖਾ ਛੱਡ ਤੇ ਬਹਿ ਜਾ।
ਹੈ ਤੇ ਸਹੀ ਆ, ਚੱਲ ਫੇਰ ਵੀ ਮੰਮੀ ਤਕਾਲਾ ਟਾਈਮ ਸਰੀਰ ਤੇ ਸਾਰਿਆਂ ਦੇ ਇੱਕੋ ਜਿਹੀ ਆ।
ਕੋਈ ਗੱਲ ਨੀ, ਰਹਿਣ ਦੇ ਤੂੰ ਇੱਕੋ ਜਿਹੇ, ਕਿਤੇ ਨੀ ਉਹਨੂੰ ਫਰਕ ਪੈ ਚੱਲਿਆ। ਕਿਹਦਾ ਫੋਨ ਆ, ਵੇਖਾਂ ਭਲਾ।
ਹੋਣਾ ਕਿ ਰਿਸ਼ਤੇਦਾਰ ਦਾ ਹੀ, ਇਹਦੇ ਦਾ ਹੀ ਤੇ।
ਚੱਲ ਚੁੱਕ ਕੇ ਵੇਖਾਂ ਭਲਾ ਉਹ ਕਿਹੜੀ ਇੱਥੇ ਆ।
ਹੀਰੇ ਦਾ ਮੰਮੀ।
ਚੱਲ ਚੁੱਕ ਲੈ, ਕੁਛ ਨੀ ਹੁੰਦਾ।
ਹੈਲੋ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭੈਣਾ, ਕੀ ਹਾਲ ਚਾਲ, ਠੀਕ ਠਾਕ ਜੇ?
ਸਭ ਠੀਕ ਠਾਕ, ਤੂੰ ਸੁਣਾ ਆਪਣਾ।
ਆਪਣਾ ਬੜਾ ਵਧੀਆ, ਠੀਕ ਠਾਕ ਆ। ਹੋਰ ਸੁਣਾਓ ਡੈਡੀ ਦਾ ਕਿੱਦਾਂ, ਠੀਕ ਆ ਡੈਡੀ?
ਹੋਰ? ਹਾਂ, ਡੈਡੀ ਠੀਕ ਨੇ ਹੁਣ।
ਚਲੋ ਠੀਕ ਆ।
ਹਾਂ, ਹੋਰ ਤੁਰੇ ਫਿਰਦੇ ਆ। ਤੂੰ ਸੁਣਾ ਆਪਣਾ। ਹੋਰ ਹੈਗਾ ਕੋਈ ਵਿਚਾਰ ਆਉਣ ਆਂਦਾ ਕਿ ਨਹੀਂ ਅਜੇ?
ਨਹੀਂ, ਮੈਂ ਆ ਜਾਣਾ ਵਾ ਬਸ ਚੌਂ ਪੰਜਾਂ ਦਿਨਾਂ ਤੱਕ।
ਹੈਂ, ਕਵਲ ਨੇ ਤੇ ਦੱਸਿਆ ਨੀ।
ਹਾਂਜੀ।
ਉਹਨੇ ਦੱਸਿਆ ਨੀ ਤੁਹਾਨੂੰ?
ਨਾ, ਉਹਨੇ ਨੀ ਮੈਨੂੰ ਦੱਸਿਆ ਵੀ ਆ ਜਾਣਾ ਵਾ, ਨਾ ਮੰਮੀ ਹੁਣਾਂ ਨੂੰ ਹੀ ਪਤਾ ਵਾ।
ਉਹ ਮੇਰਾ ਵੀ ਆ ਐਮਰਜੈਂਸੀ ਬਣਿਆ ਪ੍ਰੋਗਰਾਮ, ਤੇ ਪਹਿਲਾਂ ਤੇ ਕੋਈ ਵਿਚਾਰ ਨਹੀਂ ਸੀ, ਤੇ ਮੈਂ ਕਿਹਾ ਚੱਲ ਜਾ ਕੇ ਤੇ ਕਰ ਲੈਂਦੇ ਆ, ਮੈਂ ਕਿਹਾ।
ਚੱਲ ਭਰਾ, ਓਦਾਂ ਵੀ ਤੁਸੀਂ ਹੁਣ ਕਿੱਥੇ ਦੱਸਦੇ ਭੈਣਾਂ ਨੂੰ ਵੀ ਭੈਣਾਂ ਕੋਈ ਚੀਜ਼ ਨਾ ਮੰਗਾ ਲੈਣ।
ਡੈਡੀ ਦਾ ਪਤਾ ਪੁੱਤਾ ਕੀਤਾ ਵਾ। ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਤੂੰ ਹੁਕਮ ਕਰ, ਇਹ ਕਿਹੜੀ ਗੱਲ ਵਾ ਦੱਸ। ਭੈਣ ਲਈ ਨਹੀਂ ਲਿਆਉਣੀ ਤੇ ਕਿਹਦੇ ਲਈ ਲਿਆਉਣੀ ਆ?
ਕੀ ਪਤਾ ਹੁੰਦਾ, ਮੈਂ ਕਿਹਾ ਵਹੁਟੀ ਨੇ ਕਹਿਤਾ ਹੋਵੇ ਹੁਣ।
ਉਹ ਨਹੀਂ ਕਹਿੰਦੀ ਛੋਟੀ ਕੋਈ।
ਹੂੰ ਹਾਂ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨੀ।
ਚੱਲ ਕੋਈ ਗੱਲ ਨੀ, ਜੇ ਫੇਰ ਆਉਣਾ ਹੀ।
ਹੋਰ ਲਿਆਉਣਾ ਕੁਛ?
ਆਹੋ, ਕਰਨ ਨਾ ਫੋਨ ਤੇ ਬੜਾ ਖਹਿੜੇ ਪਿਆ ਜੇ।
ਕੋਈ ਗੱਲ ਨਹੀਂ, ਆ ਜਾਊਗਾ ਫੋਨ, ਕੋਈ ਗੱਲ ਨਹੀਂ, ਫਿਰ ਕੀ ਆ, ਆ ਜਾਊਗਾ, ਲੈ ਆਊਂਗਾ।
ਆਹੋ, ਮੈਂ ਚ- ਮੈਂ ਚੱਲ ਲੈ ਆਇਓ, ਚੱਲ ਬਹੁਤਾ ਮਹਿੰਗਾ ਭਾਵੇਂ ਨਾ ਹੀ ਲਿਆਇਓ।
ਨਹੀਂ ਨਹੀਂ, ਕੋਈ ਗੱਲ ਨਹੀਂ, ਲੈ ਆਵਾਂਗੇ। ਤੇਰੇ ਲਈ ਨਹੀਂ ਲਿਆਉਣਾ ਤੇ ਹੋਰ ਕਿਹਦੇ ਲਈ ਲਿਆਉਣਾ ਵਾ?
ਆਹੋ, ਤੇ ਚੱਲ ਕੋਈ ਨੀ, ਲੈ ਆਇਓ ਫੋਨ ਚੰਗਾ ਇਹਦੇ ਲਈ ਇੱਕ, ਤੇ ਮੇਰੇ ਲਈ ਵੀ ਲੈ ਆਇਓ ਕੋਈ ਕਿੱਟ।
ਆਹੋ। ਆਹੋ, ਨਹੀਂ ਕੋਈ ਗੱਲ ਨਹੀਂ। ਹੋਰ ਤੇ ਨਹੀਂ ਚਾਹੀਦਾ ਕੁਛ?
ਚੱਲ ਲੈ ਆਇਓ ਜੋ ਤੁਸੀਂ ਲਿਆਉਣਾ ਹੋਊਗਾ, ਅਨੂ ਨੀ ਲੈ ਆਇਓ ਕੁਛ ਖਾਣ ਪੀਣ ਲਈ।
ਚਲੋ ਕੋਈ ਗੱਲ ਨਹੀਂ, ਮੈਂ ਲੈ ਆਉਂਗਾ, ਲੈ ਆਊਂ
ਹਾਂ, ਤੇ ਇੱਕ ਪਰਸ ਲੈ ਆਇਓ ਮੇਰੇ ਲਈ।
ਲੈ ਆਊਂ, ਕੋਈ ਨਹੀਂ, ਲੈ ਆਉਂਗਾ ਮੈਂ, ਲੈ ਆਉਂਗਾ।
ਹਾਂ, ਚਲੋ ਇਹਨਾਂ ਚੱਲ ਕੋਈ ਗੱਲ ਨੀ, ਆ ਹੀ ਜਾਣਾ ਹੁਣ ਤੁਸੀਂ ਪਰਸੋਂ ਨੂੰ।
ਹਾਂ ਹਾਂ, ਆ ਜਾਣਾ ਵਾ, ਆ ਜਾਣਾ ਵਾ ਮੈਂ।
ਹਾਂ, ਤੇ ਚਲੋ ਕੋਈ ਮੈਨੂੰ ਨੀ ਪਤਾ, ਜੇ ਤੁਸੀਂ ਫੋਨ ਨਾ ਕਰਦੇ ਮੈਨੂੰ ਪਤਾ ਹੀ ਨਹੀਂ ਸੀ ਲੱਗਣਾ।
ਹਾਂ। ਨਹੀਂ ਨਹੀਂ, ਉਹ ਮੈਂ ਮੈਂ ਕਿਹਾ ਇਹਨੇ ਦੱਸਿਆ ਹੋਣਾ ਵਾ ਕਵਲ ਨੇ, ਤੈਨੇ ਗੱਲ ਹੀ ਨਹੀਂ ਕੀਤੀ ਤੁਹਾਡੇ ਨਾਲ।
ਜਦੋਂ ਜਦੋਂ ਮੇਰੇ ਭਰਾ ਨੇ ਨੀ ਫੋਨ ਕਰਕੇ ਮੇਰੇ ਨਾਲ ਗੱਲ ਕੀਤੀ ਤੇ ਭਰਜਾਈ ਨੇ ਕਿੱਥੋਂ ਕਰਨੀ ਸੀ?
ਉਹ ਮੇਰਾ ਤੈਨੂੰ ਦੱਸਿਆ ਵੀ ਐਮਰਜੈਂਸੀ ਬਣਿਆ ਪ੍ਰੋਗਰਾਮ, ਤਾਂ ਕਰਕੇ।
ਹੂੰ ਹੂੰ ਹੂੰ। ਚੱਲ ਕੋਈ ਨੀ ਭਰਾਵਾ, ਮਰਜ਼ੀ ਹੈ।
ਹਾਂ, ਐਮਰਜੈਂਸੀ, ਮੈਂ ਕਿਹਾ ਚੱਲ ਡੈਡੀ ਠੀਕ ਨਹੀਂ ਆ ਤੇ ਚਲੋ ਆ ਜਾਂਦੇ ਆ, ਤਾਂ ਕਰਕੇ।
ਆਹੋ, ਚੱਲ ਕੋਈ ਨੀ, ਆ ਜਾ, ਇੱਥੇ ਹੀ ਆ ਮੈਂ ਅਜੇ, ਨਿਆਣਿਆਂ ਨੂੰ ਛੁੱਟੀਆਂ ਜੇ, ਮੈਂ ਰਹਿਣਾ ਚਾਰ ਦਿਨ ਹੁਣ।
ਕੋਈ ਨੀ ਕੋਈ ਨੀ, ਰਿਓ ਤੁਸੀਂ ਅਜੇ ਜਾਇਓ ਨਾ, ਠੀਕ ਆ?
ਹਾਂ ਹਾਂ, ਚੱਲ।
ਆ ਜਾਣਾ ਮੈਂ ਪਰਸੋਂ ਤੱਕ।
ਹਾਂ, ਚਲੋ ਠੀਕ ਆ, ਠੀਕ ਆ ਵੀਰੇ।
ਹਾਂ, ਚੰਗਾ ਚੰਗਾ। ਚੰਗਾ ਜੀ, ਚੰਗਾ।
ਚੰਗਾ, ਓਕੇ ਓਕੇ ਜੀ, ਓਕੇ। ਮੰਮੀ, ਵੇਖ ਲੈ ਕਿੱਡੀ ਚਲਾਕ ਈ ਓ, ਹੀਰੇ ਨੇ ਆਉਣਾ ਹੀ ਆ ਪਰਸੋਂ ਨੂੰ ਤੇ ਸਾਨੂੰ ਨੀ ਉਹ ਦੱਸਿਆ।
ਪਰਸੋਂ ਨੂੰ ਆਉਣਾ?
ਆਹੋ, ਪਰਸੋਂ ਨੂੰ ਆਉਣਾ ਹੀ ਓ।
ਲੈ ਵੇਖ ਕੁੜੇ, ਕੀ ਗੱਲਾਂ ਕਰਦੀ ਆ, ਸਾਡਾ ਪੁੱਤ ਤੇ ਸਾਨੂੰ ਹੀ ਨਹੀਂ ਦੱਸਿਆ।
ਤੁਹਾਨੂੰ ਕਿਹੜਾ ਦੱਸਿਆ, ਮੈਨੂੰ ਵੀ ਨੀ ਦੱਸਿਆ ਉਹਨੇ ਵੀ, ਮੀਣੇ ਜੇ ਨੇ ਮੈਨੂੰ ਨੀ ਫੋਨ ਕੀਤਾ ਵੀ ਭੈਣ ਮੈਂ ਆਉਣਾ ਵਾ, ਵੀ ਬਲਕ ਨੂੰ ਕੋਈ ਦੋਵੇਂ ਜੀ ਇੱਕੋ ਜਿਹੀ ਆ ਵੀ ਕੋਈ ਚੀਜ਼ ਨਾ ਮੰਗਾ ਲੇ। ਪਰ ਮੈਂ ਵੀ ਅੱਗੇ ਆਂਦੀ ਹੁੰਦੀ ਨਹੀਂ ਕਿਸੇ ਚੀਜ਼ ਦੀ ਲੋੜ ਨਹੀਂ, ਐਰਕਾ ਤੇ ਮੈਂ ਕਹਿ ਹੀ ਦਿੱਤਾ। ਮੈਂ ਚ- ਤੇਰੇ ਸਾਹਮਣੇ ਕਿਹਾ ਵਾ।
ਕੀ ਚੱਲ ਕਾਹਨੂੰ ਮੰਗਣੀ ਸੀਗੀ।
ਅੱਛਾ, ਤੂੰ ਵੀ ਮੁੰਡੇ ਦਾ ਹੀ ਸੋਚਦੀ ਆ ਵੀ ਕਾਹਨੂੰ ਮੰਗਣੀ ਹੈਗੀ।
ਤੇ ਪੁੱਤ ਪਤਾ ਲੱਗਾ ਤੇ ਫੇਰ ਐਵੇਂ ਆਖੂਗੀ ਵੀ ਇਹਨਾਂ ਨੇ ਫੋਨ ਕੀਤਾ ਚਾਹੇ ਕੋਹ ਵਾ, ਉਹਨੇ ਦੱਸਣਾ ਹੀ ਆ ਵੀ ਇਹਨਾਂ ਫੋਨ ਕੀਤਾ ਸੀ ਤੇ ਫੇਰ ਮੰਗਾਈਆਂ ਚੀਜ਼ਾਂ।
ਦੱਸ ਦੂਗੀ ਤੇ ਦੱਸ ਦੇ, ਐਡਾ ਮੈਨੂੰ ਡਰ ਨਹੀਂ ਪਿਆ ਇਹਦਾ। ਮੈਂ ਇਹਦੇ ਕੋਲ ਡਰ ਡਰ ਕੇ ਕਿੰਨਾ ਕੁ ਚਿਰ ਰਵਾਂ। ਮੈਂ ਹੁਣ ਮੰਗਾ ਲਈ ਕਿ ਮੇਰਾ ਵੀ ਜੀ ਕਰਦਾ ਵੀ ਮੇਰਾ ਵੀ ਕੋਈ ਭਰਾ ਲਿਆ ਕੇ ਦੇਵੇ। ਜੇ ਇਹਦੇ ਭਰਾ ਰੀਝਾਂ ਕਰਦੇ ਤੇ ਮੇਰੇ ਭਰਾ ਨਾ ਕਰਨ।
ਚੱਲ ਵੇਖ ਲਾ ਫਿਰ, ਮੈਨੂੰ ਮੈਂ ਤਾਂ ਨਹੀਂ ਤੈਨੂੰ ਦਵੇ, ਮੰਗਾ ਲਾ ਭਾਵੇਂ ਤੂੰ ਸੌ ਵਾਰੀ ਮੰਗਾ ਲਾ, ਉਹਨੇ ਤੈਨੂੰ ਦੇਣੀਆਂ ਨਹੀਂ ਚੀਜ਼ਾਂ।
ਤੇ ਜੇ ਲਿਆਊਗਾ ਨਾ ਤੇ ਫਿਰ ਮੈਂ ਵੀ ਫਿਰ ਮੇਲਾ ਵਰਤਣਾ ਤੇ ਨਹੀਂ ਇਹਨੇ।
ਲੈ ਤੇ ਭਾਵੇਂ ਆਵੇ ਹੀ, ਉਹਨੇ ਦੇਣ ਨਹੀਂ ਦੇਣੀਆਂ।
ਚੱਲ ਕੋਈ ਨੀ, ਜਦੋਂ ਉਹ ਟਾਈਮ ਆਊਗਾ ਨਾ ਫਿਰ ਵੇਖੀ ਜਾ। ਅਜੇ ਮੈਂ ਇੱਥੇ ਹੀ ਆ, ਲੁਕਾ ਕਿੱਥੇ ਲਊਗੀ, ਮੈਂ ਆਉਂਦੇ ਲੈ ਲੂੰਗੀ।
ਤੇ ਜੇ ਉਹ ਤੇਰੇ ਹੁੰਦੇ ਨਾ ਟੈਚੀ ਟੂਚੀ ਖੋਲੂ ਤੇ ਤੂੰ ਆਪ ਖੋਲ ਲੇਂਗੀ? ਖੋਲਣ ਨਾ ਦਊਗੀ ਤੇ।
ਉਹ ਟਾਈਮ ਉਹ ਟਾਈਮ ਆਊ ਤੇ ਵੇਖੀ ਜਾਊਗੀ। ਚੱਲ ਕੋਈ ਗੱਲ ਨੀ, ਤੁਸੀਂ ਨਾ ਹੁਣ ਕਰੋ ਤੇ ਮੈਂ ਵੇਖ ਲਾਂ ਬਾਹਰ ਜਾ ਕੇ, ਉਹ ਤੇ ਉਬਲੀ ਫਿਰਨ ਡਈ ਹੋਣੀ ਆ।
ਤੂੰ ਵੀ ਉਬਲੀ ਫਿਰਨ ਡਈ ਵੀ ਨੱਠ ਕੇ ਵੇਖ ਨਾ, ਤੂੰ ਵੀ ਬੈਠੀ ਰਹੋ। ਹਾਂ, ਆਪੇ ਅੱਗੇ ਤੈਨੂੰ ਪੱਕੀ ਪਕਾਈ ਨਹੀਂ ਮਿਲਦੀ, ਪਕਾ ਲਾਂਗੇ ਅਸੀਂ, ਚਾਹੇ ਬਹਿ ਜਾ ਰਮਾਨ ਨਾਲ।
ਉਹਨੇ ਕੀ ਪਕਾ ਕੇ ਦੇਣੀ ਆ, ਨਾ ਚੱਜ ਸਵਾਦ ਨਾ ਖਵਾਉਣੀ ਨਾ ਪਕਾਉਣੀ, ਸੜੂ ਸੜੂ ਕੜੂ ਕੜੂ ਕਰੀ ਜਾਣਾ। ਚੱਲ ਥੋੜੇ ਬਹੁਤੇ ਹੱਥ ਭਰਥੀ ਪਵਾਈ ਹੋਊਗੀ ਨਾ, ਇੱਕ ਤੇ ਵੇਲੇ ਸਿਰ ਰੋਟੀ ਪੱਕ ਜੂਗੀ ਤੇ ਇੱਕ ਚੱਲ ਨਿਆਣੇ ਖਾ ਲੈਣਗੇ।
ਬੈਠੀ ਰਹੋ ਤੂੰ ਰਮਾਨ ਨਾਲ, ਜੇ ਬ- ਪੱਕੀਆਂ ਮਿਲਦੀਆਂ ਨਾ ਤੇ ਖਾਈ ਜਾ, ਘਰੋਂ ਪਕਾਉਂਦੀ ਆਈ ਆ। ਉਹ
ਮ- ਮੰਮੀ ਤੇਰੀ ਮੈਂ ਗੱਲ ਮੰਨਦੀ ਆ, ਘਰ ਵੀ ਪਕਾਉਂਦੇ ਆਈਦਾ, ਕਿਹੜਾ ਲਿੱਸੇ ਹੋ ਜਾਣਾ ਵਾ, ਇਹ ਵੀ ਆਪਣਾ ਹੀ ਘਰ ਵਾ।
ਕੋਈ ਗੱਲ ਨਹੀਂ, ਰਹਿਣਾ ਤੂੰ ਚਾਰ ਦਿਨ ਰਹੋ, ਉਦੋਂ ਗੁਰਨਾਮ ਨੂੰ ਮਿਲਣੀ ਡਈਆਂ, ਜਠਾਣੀ ਤੇਰੀ ਪਕਾ ਹੀ ਦਿੰਦੀ ਆ, ਤੇ ਕੋਈ ਗੱਲ ਨਹੀਂ, ਤੂੰ ਰਹਿਣਾ ਹੀ ਆ ਜੇ ਚਾਰ ਦਿਨ।
ਮੈਂ ਤੇ ਰਹਿਣਾ ਹੀ ਆ, ਮੈਂ ਤੇ ਹੁਣ ਹੀਰੇ ਨੂੰ ਉਡੀਕ ਕੇ ਜਾਊਂਗੀ। ਤੇਰੀ ਗੱਲ ਮੇਰੇ ਅਹ, ਵੱਜ ਗਈ ਆ ਪੱਲੇ, ਜਿਹੜਾ ਤੂੰ ਮੈਨੂੰ ਆਖਣ ਡਈ ਆ ਨਾ ਵੀ ਇਹਨੇ ਸਾਰਾ ਕੁਝ ਲੁਕਾ ਲੈਣਾ ਵਾ। ਐਰਕਾ ਮੈਂ ਵੀ ਨੀ ਲੁਕਾਉਣ ਦਿੰਦੀ ਇਹਨੂੰ, ਵੇਖਦੀ ਆ ਨਾ, ਪਰ ਹਰ ਵਾਰੀ ਆਖਦੀ ਹੁੰਦੀ, ਲਿਆਇਆ ਹੀ ਕੱਖ ਨੀ। ਉਹ ਅਗਲਾ ਪੁੱਛਣ ਡਿਆ ਦੱਸੋ ਮੈਨੂੰ ਕੀ ਚਾਹੀਦਾ ਵਾ, ਇਹ ਆਂਦੀ ਸਾਡੇ ਕੋਲ ਹੀ ਕੱਖ ਨੀ, ਉਹਦੀ ਤਨਖਾਹ ਹੀ ਹੈ ਨੀ, ਕੋ ਹੈ ਹੀ ਨੀ, ਅਸੀਂ ਤੇ ਲੁੱਟੇ ਹੀ ਗਏ, ਏਦਾਂ ਹੀ ਕਰੀ ਜਾਂਦੀ ਬਸ।
ਉਹ ਤੇ ਬਥੇਰਾ ਕੋ ਬੋਲਦਾ, ਉਹ ਤੇ ਸਾਨੂੰ ਵੀ ਜੇ ਫੋਨ ਕਰੇ ਤੇ ਸਾਨੂੰ ਵੀ ਪੁੱਛਦਾ ਹੁੰਦਾ ਵਾ। ਐਰਕਾ ਤੇ ਦੱਸਿਆ ਹੀ ਨੀਗਾ ਵੀ ਆਉਣਾ, ਨਾ ਉਹਨੇ ਦੱਸਿਆ ਨਾ ਇਹਨੇ ਗੱਲ ਕਰਾਈ ਵੀ ਉਹਨੇ ਆਉਣਾ ਵਾ।
ਉਹ ਤੇ ਉਦਣ ਵੀ ਮੈਨੂੰ ਉਦਣ ਨੀ ਦੱਸਿਆ ਜਿੱਦਣ ਹੋ ਗਏ ਕਿੰਨੇ ਕੁ ਦਿਨ ਹੋਏ ਆਹੇ ਜੀ ਐਮਰਜੈਂਸੀ ਛੁੱਟੀ, ਐਡੀ ਤੇ ਗੱਲ ਨਹੀਂ, ਪਹਿਲਾਂ ਮਾੜੀ ਮੋਟੀ ਗੱਲ ਤੁਰਦੀ ਆ ਵੀ ਛੁੱਟੀ ਸਾਨੂੰ ਮਿਲਣੀ ਆ।
ਉਹ ਤੇ ਗੱਲ ਹੁੰਦੀ ਆ, ਪਰ ਦੱਸੇ ਕੋਈ ਤੇ ਤਾਂ ਵਾ ਨਾ।
ਦੱਸ
ਅਸੀਂ ਵੀ ਕੀ ਮੰਗਾਉਣਾ ਵਾ, ਤੈਨੂੰ ਹੁਣ ਫੋਨ ਅਚਾਨਕ ਆ ਗਿਆ ਤੇ ਤੂੰ ਆਖਤਾ ਤੇ, ਪਰ ਮੈਂ ਅੱਗੇ ਆਨੀ ਵੀ ਹੁਣ ਜਾਈ ਨਾ, ਜਿਹੜੀ ਚੀਜ਼ ਲਿਆਊ ਵੇਖ ਕੇ ਤੇ ਲੈ ਕੇ ਹੀ ਜਾਈ।
ਲੈ ਕੇ ਜਾਊ, ਇਹਦੇ ਨਾਲ ਸਾਵੀਂ ਚੀਜ਼ ਲੈਣੀ ਆ, ਸਾਵੀਂ ਲੈਣ।
ਸਾਵੀਂ ਨਵੀਂ ਹੁਣ ਤਾਂ ਨਹੀਂ ਇਹਨੇ ਦੇਣੀ ਹੁਣ, ਨਾ ਨਿਆਣਿਆਂ ਨੂੰ ਦੇਣੀ, ਨਾ ਇਹਨੇ ਕਰਨ ਨੂੰ ਫੋਨ ਦੇਣਾ ਵਾ, ਨਾ ਇਹਨੇ ਕੁੜੀ ਨੂੰ ਕੁਛ ਦੇਣਾ ਵਾ, ਨਾ ਇਹਨੇ ਤੈਨੂੰ ਕੁਛ ਦੇਣਾ, ਇਹਨੇ ਲੁਕਾ ਲੈਣਾ ਹੀ ਆ।
ਹੂੰ
ਤੂੰ ਹੁਣ ਲੈ ਕੇ ਹੀ ਜਾਈ ਸਭ ਕੁਛ।
ਨਹੀਂ ਨਹੀਂ, ਹੁਣ ਮੈਂ ਚੀਜ਼ਾਂ ਆਪੇ ਕਟੈਚੀ ਖੋਲੂੰਗੀ ਨਾ, ਇਹ ਜ਼ਿਆਦਾ ਤਾਂ ਨਹੀਂ ਖੋਲਣ ਜਾਣਦੀ, ਵੇਖੀ ਜਾਊਗੀ। ਜੇ ਇਹਦੀ ਚੌਧਰ ਆ ਨਾ ਘਰ 'ਚ ਤੇ ਹੁਣ ਚੌਧਰ ਮੈਂ ਵੀ ਪੂਰੀ ਪਾਉਂਗੀ, ਇਹਨੂੰ ਇਹਨੂੰ ਪਤਾ ਲੱਗ ਜੂ ਵੀ ਕੁੜੀਆਂ ਹੁੰਦੀਆਂ ਕੀ ਚੀਜ਼ ਵਾ।
ਕੋਈ ਗੱਲ ਨੀ, ਪਾ ਕੇ ਜਾਈ। ਹਾਂ।
ਅੱਗੇ ਮੈਂ ਕਦੀ ਕੋਈ ਗੱਲ ਕੀਤੀ ਨਹੀਂ ਤੇ ਸਗੋਂ ਹੀ ਸਿਰ ਚੜਦੀ, ਐਵੇਂ ਢਾਹ ਢਾਹ ਕੇ ਮਾਰੀ ਚਲੇ ਜਾਂਦੀ ਆ।
ਲੱਗਦਾ ਵੀ ਤੇ ਡੈਡੀ ਦਾ ਫੋਨ ਆਉਣ ਡਿਆ ਸੀ, ਚੁੱਕ ਲਿਆ ਵਾ ਹੁਣ। ਕਿੱਦਾਂ ਵੰਨ ਸਵੰਨੇ ਸੁਨਾਹ ਦੇਣ ਡਈ ਆ ਇਹ ਜੀ ਕਰਨ ਲਈ ਫੋਨ ਲੈ ਆਈ। ਮੈਂ ਉਦੋਂ ਦਾ ਉਹਨੂੰ ਦੱਸਿਆ ਨੀ ਆ ਵੀ ਕਰਨ ਫੋਨ ਮੰਗਣ ਡਿਆ ਵਾ, ਤੇ ਨਾ ਮੈਂ ਤਾਂ ਹੀ ਇਹਨਾਂ ਕੋਲ ਪਿਸਕ ਨੀ ਕੱਢੀ ਕਿ ਹੁਣ ਵੇਖ ਦਵਾ ਦਵ ਸੁਨਾਹ ਦੇਤਾ, ਪਰਸ ਵੀ ਲੈ ਆਈ ਤੇ ਫੋਨ ਵੀ ਲੈ ਆਈ, ਅਨੂ ਲਈ ਵੀ ਲੈ ਆਈ ਕੁਛ। ਚੱਲ ਕੋਈ ਨੀ, ਹੁਣ ਆਉਣ ਦਿੰਨੀ ਆ, ਜੋ ਲਿਆਉਂਦਾ ਵਾ ਲੈ ਆਵੇ, ਦੇਣ ਤੇ ਮੈਂ ਦੇਣਾ ਨੀਗਾ। ਮੇਰੇ ਭਤੀਏ ਮਾੜੇ ਆ, ਉਹਨਾਂ ਨੂੰ ਕਦੀ ਮੈਂ ਰੁਪਈਏ ਦੀ ਚੀਜ਼ ਨਹੀਂ ਦਿੱਤੀ। ਐਰਕੀ ਮੈਂ ਫੋਨ ਉਹਨੂੰ ਦੇਣਾ ਵਾ, ਇਹ ਕਪੱਤ ਹੋਣਾ ਵਾ। ਜੇ ਉਹਨਾਂ ਨੂੰ ਕੋਈ ਚੀਜ਼ ਦੇਣ ਦਾ ਮੈਂ ਨਾਂ ਲੈਣ ਦਿੰਨੀ, ਉਦੋਂ ਤੇ ਕਿਤੇ ਭੁੜਕ ਪੈਂਦੀਆਂ ਵਾ। ਆ ਮਾਤਾ ਹੀ ਨੀ ਸਾਡੀ ਮਾਂ ਤੇ ਉਹੋ ਜਿਹੀ ਕੁੜੀ ਜਿਹੜੀ ਨਾਲ ਰਲ ਜਾਂਦੀ ਆ।
ਚੱਲ ਵੇਖੀ ਜਾਊ, ਹੋਊਗਾ ਤੇ ਹੋਵੇ ਕਪੱਤ ਫਿਰ। ਇਹ ਥੋੜਾ ਹੁਣ ਮੈਂ ਉਹਨਾਂ ਨੂੰ ਛੱਡ ਦੇਣਾ ਵਾ। ਆਪ ਮੇਰਾ ਭਰਾ ਕਿਤੇ ਇੰਨੀਆਂ ਰੀਝਾਂ ਕਰਦਾ ਵਾ। ਮੈਂ ਤਾਂ ਓਦਾਂ ਸੋਚਿਆ ਸੀ ਵੀ ਹੁਣ ਕੋਈ ਗੱਲ ਨਹੀਂ ਇਹਨਾਂ ਨਾਲ ਕਰਨੀ, ਕਿਤੇ ਮਾਸਾ ਜਿੰਨਾ ਕਪੱਤ ਨਹੀਂ ਕਰਨਾ ਜਿੰਨਾ ਚਿਰ ਅਭੀ ਦੇ ਡੈਡੀ ਨੇ ਰਹਿਣਾ ਵਾ। ਪਰ ਇਹਨਾਂ ਨੇ ਨਹੀਂ ਟਲਣਾ, ਟਲਦੀਆਂ ਹੀ ਨਹੀਂ ਆਪਣੀਆਂ ਗੱਲਾਂ ਕਰਨੋਂ। ਮੇਰੇ ਢਿੱਡ 'ਚ ਵੀ ਨਾ ਗੋਲਾ ਜਿਹਾ ਗੱਲ ਦਾ ਵੱਜਾ ਹੀ ਰਹਿਣਾ। ਇਹਨੂੰ ਪੁੱਛਾਂ ਨਾ ਜਾ ਕੇ ਵੀ ਕਿਹਦਾ ਫੋਨ ਸੀ ਤੇ ਕੀ ਡਈ ਸੀ ਕਹਿਣ। ਜਾਵਾਂਗੇ ਨਾ ਜਾਵਾਂ ਮਨਾ, ਸਮਝ ਜੀ ਨਹੀਂ ਲੱਗਣ ਡਈ ਕੁਛ। ਚੱਲ ਚਲੀ ਜਾਨੀ, ਵੇਖੀ ਜਾਂਦੀ ਆ। ਕਿਹਦਾ ਫੋਨ ਸੀ ਦੀਦੀ?